ਇਹਦੀ ਤੇ ਕੁੱਖ ਦੇ ਵਿੱਚ ਹੀ ਮੌਤ ਸੀਗੀ ਤੇ ਮੈਂ ਇਹਦੀ ਜਾਨ ਬਚਾਈ ਆ। ਮੈਂ ਕਿਹਾ ਇਹਦਾ ਜਨਮ ਦੇ ਤੇ ਕੁੜੀ ਹੋਊਗੀ ਤੇ ਮੈਨੂੰ ਦੇ ਦੀ, ਮੈਨੂੰ ਨਹੀਂ ਪਤਾ ਵੀ ਮੇਰੇ ਤੇ ਐਡੀ ਵੱਡੀ ਸਜ਼ਾ ਪੈ ਜਾਣੀ।
ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਮਾਂ ਨੂੰ ਪੁੱਛਿਆ, ਮਾਂ ਇਹ ਕੀ ਰੱਖਿਆ ਵਾ? ਮਾਂ ਨੇ ਕਿਹਾ ਘਰ ਦਾ ਗੇਟ ਬਣਾਇਆ, ਮੇਨ ਗੇਟ ਆ। ਇਹ ਦੇਖਿਓ ਤਸਵੀਰ, ਇਹ ਜਿਹੇ ਹਾਲਾਤ ਜਿਹਨਾਂ ਦੇ ਬੱਚੇ ਨਸ਼ੇ ਕਰਦੇ ਆ ਨਾ, ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ੇ ਕਰਦੇ ਨੇ, ਉਹਨਾਂ ਦੇ ਘਰਾਂ ਦੇ ਹਾਲਾਤ ਇੰਜ ਦੇ ਬਣਦੇ ਨੇ। ਚੀਜ਼ ਦੇਖ ਸਕਦੇ ਹੋ ਤੁਸੀਂ ਕਿ ਘਰ ਦਾ ਮੇਨ ਗੇਟ ਨਹੀਂ ਜਿਸ ਘਰ ਦੇ ਵਿੱਚ ਹੈਗਾ ਤੇ ਅੰਦਰਲੇ ਦਰਵਾਜ਼ੇ ਕਿੱਥੋਂ ਹੋਣੇ? ਘਰ ਦਾ ਕੋਈ ਪਤਾ ਨਹੀਂ ਕਦੋਂ ਛੱਤ ਡਿੱਗ ਜੇ।
ਬੜਾ ਮੈਂ ਕੀ ਨਹੀਂ ਨੱਕ ਗੋਡਾ ਰਗੜਨੀ ਆ, ਗੁਰਦੁਆਰੇ ਜਾ ਕੇ ਬਥੇਰਾ ਕਰਦੀ ਆ ਮੈਂ। ਮੈਂ ਤਾਂ ਹੁਣ ਵੀ ਆਨੀ ਆ ਵੀ ਬਾਬਾ ਜਾਂ ਕੁੜੀ ਦੀ ਰੋਸ਼ਨੀ ਮੋੜ ਦੇ ਤੇ ਜਾਂ ਇਹਦਾ ਪਰਦਾ ਕਰ ਦੇ।
ਤੁਸੀਂ ਦੱਸਿਆ 3 ਪੁੱਤ ਆ, ਤਿੰਨੇ ਨਸ਼ਾ ਕਰਦੇ, ਤਿੰਨੇ ਆਦੀ ਨੇ। ਕਦੇ ਨਹੀਂ ਉਹਨਾਂ ਨੇ ਆਣ ਕੇ ਪੁੱਛਿਆ ਕਿ ਮਾਂ ਸਾਡੀ ਜਿੰਦੀ ਏ ਜਾਗਦੀ ਜਾਂ ਕਿਸ ਤਰੀਕੇ ਨਾਲ ਰਹਿੰਦੀ?
ਨਾ, ਮੈਨੂੰ ਨਹੀਂ ਪੁੱਛਿਆ ਆਣ ਕੇ ਕਿਸੇ ਨੇ। ਨਾ।
ਪਤਾ ਹੈਗਾ ਕਿੱਥੇ ਰਹਿੰਦੇ?
ਇੱਥੇ ਕਿਤੇ ਬਟਾਲੇ ਬਟੂਲੇ ਤੁਰੇ ਫਿਰਦੇ ਹੋਣੇ ਜਾਂ ਕਿਤੇ ਹੋਰ ਕਿਤੇ, ਮੈਨੂੰ ਪਤਾ ਹੀ ਨਹੀਂ ਗਾ।
ਘਰ ਵੀ ਨਹੀਂ ਕਦੀ ਆਏ?
ਨਾ। ਪਹਿਲਾਂ ਹੀ ਨਿੱਕੀ ਮੈਂ ਚੁੱਕੀ ਫਿਰਦੀ ਹਾਂ, ਹੁਣ ਜਵਾਨ ਹੋ ਗਈ, ਔਖਾ ਹੋ ਗਿਆ ਮੇਰੇ ਵਾਸਤੇ।
ਕਿਸੇ ਰਿਸ਼ਤੇਦਾਰ ਨੇ ਕਦੇ ਨਹੀਂ ਕਿਹਾ ਕਿ ਕਿਹੜੇ ਹਾਲਾਤਾਂ 'ਚ ਰਹਿੰਦੀ ਪਈ, ਉਹਦੀ ਬਾਤ ਪੁੱਛ ਲਈ?
ਨਾ, ਮੈਨੂੰ ਕਿਸੇ ਨੇ ਨਹੀਂ ਕਿਹਾ ਕਦੇ।
ਬਹੁਤ ਜ਼ਿਆਦਾ ਮਾੜੀ ਹਾਲਤ ਹੈ ਜੀ। ਪਤਾ ਨਹੀਂ ਕਿਸ ਤਰ੍ਹਾਂ ਜਦੋਂ ਬਾਰਿਸ਼ਾਂ ਆ ਗਈਆਂ ਤਾਂ ਚੋਣ ਡੈ ਪੈਣਾ ਮਕਾਨ ਤੇ, ਤਾਂ ਪੂਰਾ ਚੋਂਦਾ ਆ ਤੇ ਬੜਾ ਮੁਸ਼ਕਲ ਆ ਰਹਿਣ ਵਾਸਤੇ, ਕਿਉਂਕਿ ਜੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਅਸੀਂ ਸਰਕਾਰਾਂ ਨੂੰ ਵੀ ਕਹਿੰਦੇ, ਹੋਰ ਵੀ ਸੰਸਥਾ ਬੜੀਆਂ, ਕੋਈ ਮਦਦ ਕੀਤੀ ਜਾਏ ਵਿਚਾਰੀ ਦੀ, ਨਾਲੇ ਬੱਚੀ ਦੀ ਹੋ ਜੇ। ਉਹ ਦੁਨੀਆ ਦੇ ਬਾਰ-ਬਾਰ ਨਹੀਂ ਆਉਣਾ, ਉਹਨੂੰ ਤਾਂ ਕੋਈ ਪਤਾ ਨਹੀਂ ਗਾ ਲੱਗਦਾ। ਜੇ ਥੋੜ੍ਹਾ ਬਹੁਤਾ ਘਰੋਂ ਜਾਣਾ ਵੀ ਪੈਂਦਾ ਤੇ ਇਹਨੂੰ ਇਕੱਲੀ ਨੂੰ ਛੱਡ ਕੇ ਜਾਣਾ ਬੜਾ ਮੁਸ਼ਕਲ ਆ। ਤੇ ਹੁਣ ਜਵਾਨ ਹੋ ਗਈ, ਉਹਦੇ ਬਰਾਬਰ ਹੋ ਗਈ ਆ। ਬੜੀ ਇਹਦੀ ਘਾਲਣਾ ਵਿਚਾਰੀ ਦੀ ਜਿਹੜੀ ਇਹਨੂੰ ਸਾਂਭਿਆ, ਪੁੱਤਾਂ ਨੂੰ ਤਾਂ ਸਾਂਭ ਕੇ ਪਾਲਿਆ ਪਰ ਉਹਨਾਂ ਨੇ ਕੋਈ ਗੁਣ ਨਹੀਂ ਪਾਇਆ।
ਛੇਵਾਂ ਦਰਿਆ, ਨਸ਼ਿਆਂ ਦਾ ਦਰਿਆ, ਜਿਸ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਆਪਣੀ ਚਪੇਟ ਵਿੱਚ ਲਿਆ ਹੋਇਆ ਵਾ। ਬਹੁਤ ਸਾਰੇ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਨੇ ਖਾਲੀ ਕਰ ਦਿੱਤੀਆਂ, ਬਹੁਤ ਸਾਰੀਆਂ ਭੈਣਾਂ ਦੇ ਭਰਾ ਇਸ ਨਸ਼ੇ ਨੇ ਖੋਹ ਲਏ ਨੇ। ਜਿਸ ਘਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਇਸ ਘਰ ਦੇ ਵਿੱਚ 3 ਪੁੱਤ ਨੇ, ਪਰ ਤਿੰਨੇ ਹੀ ਨਸ਼ੇ ਦੇ ਆਦੀ ਨੇ। ਮਾਂ ਨੂੰ ਸੁੱਖ ਕੀ ਦੇਣਾ, ਬਾਪ ਨੂੰ ਸੁੱਖ ਕੀ ਦੇਣਾ, ਉਹਨਾਂ ਦਾ ਆਪਣਾ ਨਸ਼ਾ ਨਹੀਂ ਪੂਰਾ ਹੁੰਦਾ। ਅੱਜ ਤੱਕ ਕਦੇ ਮਾਂ ਦਾ ਹਾਲ ਨਹੀਂ ਜਾਣਿਆ, ਮਾਂ ਨੂੰ ਖੁਦ ਨਹੀਂ ਪਤਾ ਕਿ ਮੇਰੇ 3 ਪੁੱਤ ਕਿੱਥੇ ਰਹਿੰਦੇ ਨੇ। ਬੜੇ ਲੰਬੇ ਸਮੇਂ ਤੋਂ ਘਰ ਤੋਂ ਚਲੇ ਗਏ ਦੇ ਨੇ, ਨਸ਼ੇ ਦੇ ਆਦੀ ਨੇ, ਲਗਾਤਾਰ ਨਸ਼ਾ ਕਰਦੇ ਨੇ, ਹੈਗੇ ਨੇ ਜਾਂ ਮਰ ਗਏ ਨੇ ਜਾਂ ਜਿਉਂਦੇ ਨੇ। ਮਾਂ ਕਿਤੇ ਨਾ ਕਿਤੇ ਜ਼ਰੂਰ ਉਹਦੀ ਲੰਬੀਆਂ ਉਮਰਾਂ ਮੰਗਦੀ ਹੋਵੇਗੀ, ਕਿਉਂਕਿ ਮਾਂ-ਬਾਪ ਹਮੇਸ਼ਾ ਹੀ ਆਪਣੇ ਪੁੱਤਾਂ ਦੀਆਂ ਲੰਬੀਆਂ ਉਮਰਾਂ ਮੰਗਦਾ ਵਾ। ਪਰ ਘਰ ਦੇ ਵਿੱਚ ਐਂਟਰ ਹੋਣ ਲੱਗੇ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਮਾਂ ਨੂੰ ਪੁੱਛਿਆ, ਮਾਂ ਇਹ ਕੀ ਰੱਖਿਆ ਵਾ? ਮਾਂ ਨੇ ਕਿਹਾ ਘਰ ਦਾ ਗੇਟ ਬਣਾਇਆ, ਮੇਨ ਗੇਟ ਆ। ਇਹ ਦੇਖਿਓ ਤਸਵੀਰ, ਇਹ ਜਿਹੇ ਹਾਲਾਤ ਜਿਹਨਾਂ ਦੇ ਬੱਚੇ ਨਸ਼ੇ ਕਰਦੇ ਆ ਨਾ, ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ੇ ਕਰਦੇ ਨੇ, ਉਹਨਾਂ ਦੇ ਘਰਾਂ ਦੇ ਹਾਲਾਤ ਇੰਜ ਦੇ ਬਣਦੇ ਨੇ। ਇਹ ਸਭ ਤੋਂ ਘਰ ਦੇ ਅੰਦਰ ਜਦੋਂ ਐਂਟਰ ਕਰਦੇ ਆ, ਮੇਨ ਗੇਟ ਆ, ਉਸ ਤੋਂ ਅੱਗੇ ਚੱਲਦੇ ਚੱਲਦੇ ਆ, ਇਹ ਘਰ ਇਦਾਂ ਲੱਗਦਾ ਜਿੱਦਾਂ ਕੋਈ ਡੰਗਰਾਂ ਦਾ ਵਾੜਾ ਵਾ, ਜਿੱਥੇ ਜਾਨਵਰ ਰਹਿੰਦੇ ਨੇ। ਹੋ ਸ਼ਾਇਦ ਇੱਥੇ ਜਾਨਵਰ ਵੀ ਰਹਿਣਾ ਪਸੰਦ ਨਾ ਕਰੇ, ਪਰ ਤੁਹਾਨੂੰ ਘਰ ਦੱਸਣ ਲੱਗਾ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਨੇ ਘਰ ਦੇ। ਮਾਂ ਦੇ 3 ਪੁੱਤ ਸੀ, ਬੁਢਾਪੇ ਵੇਲੇ ਬੜੀਆਂ ਮੰਨਤਾਂ ਮੰਗੀਆਂ ਪਰਮਾਤਮਾ ਕੋਲੋਂ, ਤਾਂ ਪੁੱਤ ਦਾਤ ਬਖਸ਼ੀ ਪਰਮਾਤਮਾ ਨੇ। ਤਾਂ ਸੋਚਿਆ ਸੀ ਬੁਢਾਪੇ 'ਚ ਉਹਦਾ ਸਹਾਰਾ ਬਣਨਗੇ, ਸਹਾਰਾ ਕੀ ਬਣਨਾ ਸੀ, ਉਹ ਤਾਂ ਖੁਦ ਹੀ ਇੱਥੋਂ ਚਲੇ ਗਏ ਨੇ। ਤਸਵੀਰ ਦੇਖੋ ਘਰ ਦੀ, ਆ ਦੇਖੋ ਹਰ ਚੀਜ਼ ਦੇਖ ਸਕਦੇ ਹੋ ਤੁਸੀਂ ਕਿ ਘਰ ਦਾ ਮੇਨ ਗੇਟ ਨਹੀਂ ਜਿਸ ਘਰ ਦੇ ਵਿੱਚ ਹੈਗਾ ਤੇ ਅੰਦਰਲੇ ਦਰਵਾਜ਼ੇ ਕਿੱਥੋਂ ਹੋਣੇ। ਘਰ ਦਾ ਕੋਈ ਪਤਾ ਨਹੀਂ ਕਦੋਂ ਛੱਤ ਡਿੱਗ ਜੇ। ਸ਼ਾਇਦ ਕਿਸੇ ਪਿੰਡ ਦੇ ਵਾਸੀ ਜਿਹੜੇ ਲੋਕ ਨੇ ਉਹਨਾਂ ਨੇ ਮਾੜਾ ਮੋਟਾ ਰਿਪੇਅਰ ਕਰਾ ਕੇ ਜ਼ਰੂਰ ਦਿੱਤਾ ਵਾ। ਤੁਸੀਂ ਦੇਖ ਸਕਦੇ ਹੋ ਇਹ ਬੈੱਡ ਜੇ ਘਰ ਦਾ, ਇਹ ਹਾਲਾਤ ਬਣੇ ਆ, ਇਹ ਬੈੱਡ ਜੇ। ਸਭ ਤੋਂ ਵੱਡੀ ਗੱਲ ਆ ਕਿ ਮਾਂ ਨੇ, ਉਸ ਬਜ਼ੁਰਗ ਮਾਂ ਨੇ ਆਪਣੇ ਭਰਾ ਦੀ ਬੇਟੀ ਲਈ ਮੰਗ ਕੇ, ਭਰਾ ਵੀ ਕਿਸੇ ਵੇਲੇ ਛੱਡ ਕੇ ਚਲਾ ਜਾਂਦਾ, ਤਾਂ ਉਸ ਤੋਂ ਬਾਅਦ ਉਸ ਮਾਂ ਨੇ ਉਸ ਬੱਚੀ ਨੂੰ ਪਾਲਿਆ। ਪਰ ਪ੍ਰਮਾਤਮਾ ਦੀ ਕੇਸੀ ਕਰਨੀ ਹੈ ਕਿ ਉਸ ਬੱਚੀ ਦੀਆਂ ਨਾ ਤਾਂ ਅੱਖਾਂ ਕੰਮ ਕਰਦੀਆਂ ਤੇ ਨਾ ਹੀ ਉਹ ਬੱਚੀ ਬੋਲ ਸਕਦੀ ਹੈ। ਉਹਦੀ ਰਸੋਈ ਹੈ, ਇਹ ਦੇਖ ਲਓ ਉਸ ਕਮਰੇ ਦੇ ਵਿੱਚ ਇਹ ਜੇ ਸਮਾਨ, ਇਹ ਮਾਤਾ ਦਾ ਸਮਾਨ ਜੇ। ਇਹ ਦੇਖੋ ਕਿਸ ਤਰੀਕੇ ਨਾਲ ਮਾਂ ਰਹਿੰਦੀ ਹੋਵੇਗੀ ਇੱਥੇ, ਕਿਹੜੇ ਹਾਲਾਤਾਂ 'ਚ ਰਹਿੰਦੀ ਹੋਵੇਗੀ। ਇਹ ਚਾਵਲ ਮੈਂ ਜ਼ਰੂਰ ਚਾਹੂੰਗਾ ਖੋਲ੍ਹ ਕੇ ਇੱਕ ਵਾਰੀ ਦਿਖਾਣੇ ਆਪਣੇ ਦਰਸ਼ਕਾਂ ਨੂੰ। ਮਾਂ ਕੋਲ ਚਲਦੇ ਨਾਲੇ ਲੈ ਕੇ ਕਿ ਕਿਸ ਤਰੀਕੇ ਨਾਲ ਮਾਂ ਨੇ ਜਿਹੜੇ ਚਾਵਲ ਨੇ, ਇਹ ਚਾਵਲ ਦਾ ਸ਼ਾਇਦ ਜਾਨਵਰ ਵੀ ਖਾਣਾ ਪਸੰਦ ਨਾ ਕਰੇ ਜਿਹੜੇ ਮਾਂ ਨੇ ਰੱਖੇ ਆ। ਇਹ ਦੇਖੋ ਇਹ ਇਸ ਤਰੀਕੇ ਨਾਲ ਰਹਿੰਦੇ ਆ, ਕਿਸ ਤਰੀਕੇ ਨਾਲ ਇਹ ਚਾਵਲ ਸ਼ਾਇਦ ਕੋਈ ਖਾਣਾ ਪਸੰਦ ਨਾ ਕਰੇ। ਮਾਂ ਨੇ ਵਿਚਾਰੀ ਨੇ ਸੰਭਾਲ ਕੇ ਰੱਖੀ ਹੈ, ਡੱਬਾ ਘੁੱਟ ਕੇ ਮਿਲਿਆ ਕਿ ਖੁੱਲ੍ਹਣਾ। ਮਾਤਾ ਇਹ ਕੀ ਹੈ? ਅੱਛਾ ਅੱਛਾ, ਇਹਦੇ ਵਾਸਤੇ ਖਿਚੜੀ ਹੈ। ਤੇ ਮੈਂ ਕਿਹਾ ਪਤਾ ਨਹੀਂ ਮਾਤਾ ਨੇ ਚਾਵਲ ਰੱਖੇ, ਖੰਡ ਵੀ ਹੈਨੀ ਅੰਦਰ ਤੇ ਮੈਂ ਵੇਖਿਆ ਹੈ। ਇਹ ਜ਼ਰੂਰ ਅਸੀਂ ਚਾਹਾਂਗੇ ਉਸ ਬਜ਼ੁਰਗ ਮਾਤਾ ਨਾਲ ਗੱਲਬਾਤ ਕਰ ਲਈਏ, ਪਿੰਡ ਦੇ ਮੋਹਤਬਰ ਵੀ ਆਏ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲ। ਮਾਤਾ, 3 ਪੁੱਤ ਸੀ, ਬੜੀਆਂ ਮੱਥੇ ਰਗੜੇ ਆ ਗੁਰਦੁਆਰਾ ਸਾਹਿਬ ਜਾ ਕੇ, ਦਾਤ ਮਿਲੀ, ਦਾਤ ਮਿਲੀ ਪੁੱਤ ਦੀ, ਦਾਤ ਮਿਲੀ ਪੁੱਤ ਦੀ, ਪਰ ਜਦੋਂ ਸਾਂਭਣ ਦਾ ਸਮਾਂ ਆਇਆ ਪੁੱਤ ਹੀ ਸਾਥ ਛੱਡ ਗਏ,
ਹਾਂਜੀ, ਬੜੇ ਮਿਹਨਤ ਕਰ ਕਰ ਪਾਲਿਆ। ਹਾਂਜੀ
ਛੱਡ ਗਏ ਸਾਥ।
ਹਾਂਜੀ।
ਕਦੇ ਬਾਤ ਨਹੀਂ ਪੁੱਛੀ ਮਾਂ ਦੀ।
ਨਾ,
ਅੱਛਾ, ਨਸ਼ਾ ਕਿੰਨਾ ਚਿਰ ਦਾ?
ਆਪਣੇ ਉਹਨਾਂ ਦਾ ਨਸ਼ਾ ਨਹੀਂ ਪੂਰਾ ਹੁੰਦਾ ਤਾਂ ਮੈਨੂੰ ਉਹਨਾਂ ਨੇ ਬਾਤ ਮੇਰੀ ਕੀ ਪੁੱਛਣੀ, ਆਪਣਾ ਹੀ ਨਹੀਂ ਨਸ਼ਾ ਪੂਰਾ ਹੁੰਦਾ।
ਹਾਂਜੀ,
ਸਗੋਂ ਹੁਣ ਤਾਂ ਆਖਣਗੇ ਖੋਹ ਖਾ ਕੇ ਲੈ ਜਾਂਦੇ ਰਹੇ ਸੀ ਪਹਿਲਾਂ, ਤੇ ਹੁਣ ਤਾਂ ਬਿਲਕੁਲ ਹੀ ਨਹੀਂ ਆਉਂਦੇ।
ਕਿੰਨਾ ਕੁ ਸਮਾਂ ਹੋ ਗਿਆ ਚੱਲ ਗਏ ਦੇ?
ਇੱਥੋਂ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ, ਮੈਂ ਇਕੱਲੀ ਰਹਿੰਦੀ ਇੱਥੇ।
ਅੱਛਾ, ਫਿਰ ਗੁਜ਼ਾਰਾ ਕਿੱਦਾਂ ਹੁੰਦਾ ਤੁਹਾਡਾ, ਬੱਚੀ ਹੈ ਨਾਲ?
ਗੁਜ਼ਾਰਾ ਇਸ ਤਰ੍ਹਾਂ ਹੀ ਆ, ਕੰਮ ਕੁੰਮ ਕਰ ਲੈਂਦੀ ਰਹੀ ਹਾਂ ਪਹਿਲਾਂ, ਤੇ ਕੁਝ ਪਿਲਸਣ ਮਿਲਦੀ ਸੀ ਮੈਨੂੰ ਵਿਧਵਾ।
ਉਹਦੇ ਸਿਰ ਤੇ ਕੋਈ ਮੈਂ ਚਾਦਰ ਚੂਦਰ ਕੱਢ ਲੈਂਦੀ ਆ ਕਢਾਈ ਵਾਲੀ।
ਅੱਛਾ, ਮੈਂ ਦੇਖਿਆ ਬੱਚੀ ਹੈ ਭਰਾ ਦੀ ਲਈ ਹੈ, ਇਹ ਵੀ ਕਿਸ ਤਰੀਕੇ ਨਾਲ ਆਉਂਦੀ ਤੁਹਾਡੇ ਕੋਲ?
ਇਹਦੀ ਤਾਂ ਕੁੱਖ ਦੇ ਵਿੱਚ ਹੀ ਮੌਤ ਸੀਗੀ ਤੇ ਮੈਂ ਇਹਦੀ ਜਾਨ ਬਚਾਈ ਆ। ਮੈਂ ਕਿਹਾ ਇਹਦਾ ਜਨਮ ਦੇ ਤੇ ਕੁੜੀ ਹੋਊਗੀ ਤੇ ਮੈਨੂੰ ਦੇ ਦੀ। ਮੈਨੂੰ ਨਹੀਂ ਪਤਾ ਵੀ ਮੇਰੇ ਤੇ ਐਡੀ ਵੱਡੀ ਸਜ਼ਾ ਪੈ ਜਾਣੀ। ਮੇਰੀ ਕੁੱਖ 'ਚ ਮੌਤ ਹੋਈ ਤੇ ਮੈਂ ਇਹਦੀ ਜਾਨ ਬਚਾਈ ਹੈ ਬੇਟੀ ਦੀ, ਮੈਂ ਮਰਨ ਨਹੀਂ ਦਿੱਤੀ ਹੈ। ਮੁੜ ਕੇ ਵੀ ਬਾਅਦ 'ਚ ਵੀ ਬਿਮਾਰ ਹੁੰਦੀ ਰਹੀ, ਫਿਰ ਵੀ ਮੈਂ ਔਖੀ ਸੌਖੀ ਜਿੱਦਾਂ ਮਰਜ਼ੀ ਇਹਦਾ ਇਲਾਜ ਕਰਾਉਂਦੀ ਰਹੀ ਹਾਂ।
ਮਾਤਾ ਔਖਾ ਬੜਾ, ਘਰ ਵੀ ਨਹੀਂ ਛੱਡ ਕੇ ਜਾ ਸਕਦੇ।
ਹਾਂਜੀ, ਘਰ ਵੀ ਨਹੀਂ ਛੱਡ ਕੇ, ਜਿੱਥੇ ਜਾਂਦੀ ਜਾਂ ਨਾਲ ਜਾਂ ਫਿਰ ਮੈਂ ਕਿਤੇ ਇੱਦਾਂ ਹੀ।
ਵੇਖਿਆ ਜਾਵੇ ਤੇ ਅੱਖਾਂ ਤੋਂ ਵੀ ਨਹੀਂ ਕੰਮ ਕਰਦਾ ਹੈ ਨਾ, ਔਖਾ ਹੀ ਹੈ ਬਣਿਆ। ਇਹ ਕਿੰਨੇ ਚਿਰ ਤੋਂ ਇਹਦੀ ਰੋਸ਼ਨੀ ਬੰਦ ਅੱਖਾਂ?
ਇਹ 3 ਮਹੀਨਿਆਂ ਤੋਂ, 3 ਮਹੀਨਿਆਂ ਤੋਂ, 3 ਮਹੀਨੇ ਠੀਕ ਠਾਕ ਰਹੀ।
ਨਹੀਂ, ਜਨਮ ਤੋਂ ਬਾਅਦ?
ਹਾਂ, ਜਨਮ ਤੋਂ ਬਾਅਦ 3 ਮਹੀਨਿਆਂ ਦੀ ਹੋ ਕੇ ਤੇ ਫਿਰ ਹੋਈ।
ਅੱਛਾ, ਜਿੱਦਾਂ ਤੁਸੀਂ ਦੱਸਿਆ 3 ਪੁੱਤ ਆ, ਤਿੰਨੇ ਨਸ਼ਾ ਕਰਦੇ, ਤਿੰਨੇ ਆਦੀ ਨੇ, ਕਦੇ ਨਹੀਂ ਉਹਨਾਂ ਨੇ ਆਣ ਕੇ ਪੁੱਛਿਆ ਕਿ ਮਾਂ ਸਾਡੀ ਜਿੰਦੀ ਹੈ ਜਾਗਦੀ ਜਾਂ ਕਿਸ ਤਰੀਕੇ ਨਾਲ ਰਹਿੰਦੀ ਹੈ?
ਨਾ, ਮੈਨੂੰ ਨਹੀਂ ਪੁੱਛਿਆ ਆਣ ਕੇ ਕਿਸੇ ਨੇ, ਨਾ।
ਪਤਾ ਹੈਗਾ ਕਿੱਥੇ ਰਹਿੰਦੇ?
ਇੱਥੇ ਕਿਤੇ ਬਟਾਲੇ ਬਟੂਲੇ ਤੁਰੇ ਫਿਰਦੇ ਹੋਣੇ ਜਾਂ ਕਿਤੇ ਹੋਰ ਕਿਤੇ, ਮੈਨੂੰ ਪਤਾ ਹੀ ਨਹੀਂ ਗਾ।
ਘਰ ਵੀ ਨਹੀਂ ਕਦੀ ਆਏ?
ਨਾ।
ਗੁਜ਼ਾਰਾ ਕਿੱਦਾਂ ਚੱਲਦਾ? 1500 ਰੁਪਈਆ ਤੁਸੀਂ ਕਹਿੰਦੇ ਪੈਨਸ਼ਨ ਮਿਲਦੀ, ਉਹ ਪੈਨਸ਼ਨ ਨਾਲ ਗੁਜ਼ਾਰਾ ਹੋ ਜਾਂਦਾ ਦੋਨਾਂ ਦਾ?
ਆ ਭਾਜੀ ਉਹਨਾਂ ਨੂੰ ਪੁੱਛੋ, ਦਾਣੇ ਇਹਨਾਂ ਨੇ ਮੈਨੂੰ 2-3 ਵਾਰੀ ਦਿੱਤੇ ਆ। ਦਾਣੇ ਇਹ ਦੇ ਹਟਦੇ ਆ ਵੀ ਚਲੋ ਗਰੀਬਣੀ ਸੋਚ ਕੇ, ਕਦੇ ਚੌਲ ਦੇ ਹਟਦੇ ਆ। ਇੱਦਾਂ ਗੁਜ਼ਾਰਾ ਕਰ ਲੈਂਦੀ ਇਹਨਾਂ ਕੋਲ, ਜੇ ਨਾ ਹੋਵੇ ਤੇ ਕੋਲ ਤੇ ਮੈਂ ਇਹਨਾਂ ਕੋਲ ਮੰਗ ਕੇ ਲੈ ਆਉਂਦੀ ਆ ਜਾ ਕੇ। ਪੁੱਛ ਲਓ ਵੀ ਮੂੰਹ ਤੇ ਬੈਠੇ ਨੇ।
ਅੱਛਾ, ਪਰਮਾਤਮਾ ਨਾਲ ਨਹੀਂ ਕਦੀ ਗਿਲਾ ਕਿ 3 ਪੁੱਤ ਦਿੱਤੇ ਤਿੰਨੇ ਨਿਕੰਮੇ? ਰੱਬ ਨੂੰ ਨਹੀਂ ਕਦੀ ਕੋਸਿਆ?
ਹਾਂਜੀ,
ਰੱਬ ਨੂੰ ਨਹੀਂ ਕਦੀ ਕੋਸਦੇ ਮੈਂ ਕਿ 3 ਪੁੱਤ?
ਬੜਾ ਮੈਂ ਕੀ ਨਹੀਂ ਨੱਕ ਗੋਡਾ ਰਗੜਨੀ ਆ ਗੁਰਦੁਆਰੇ ਜਾ ਕੇ, ਬਥੇਰਾ ਕਰਦੀ ਆ ਮੈਂ। ਮੈਂ ਤਾਂ ਹੁਣ ਵੀ ਆਨੀ ਆ ਵੀ ਬਾਬਾ ਜਾਂ ਕੁੜੀ ਦੀ ਰੋਸ਼ਨੀ ਮੋੜ ਦੇ ਤੇ ਜਾਂ ਇਹਦਾ ਪਰਦਾ ਕੱਜ ਲਾ। ਪਹਿਲਾਂ ਹੀ ਨਿੱਕੀ ਮੈਂ ਚੁੱਕੀ ਫਿਰਦੀ ਹਾਂ, ਹੁਣ ਜਵਾਨ ਹੋ ਗਈ, ਔਖਾ ਹੋ ਗਿਆ ਮੇਰੇ ਵਾਸਤੇ।
ਅੱਛਾ, ਕਿਸੇ ਰਿਸ਼ਤੇਦਾਰ ਨੇ ਕਦੇ ਨਹੀਂ ਕਿਹਾ ਕਿ ਕਿਹੜੇ ਹਾਲਾਤਾਂ 'ਚ ਰਹਿੰਦੀ ਪਈ ਉਹਦੀ ਬਾਤ ਪੁੱਛ ਲਈਏ?
ਨਾ, ਮੈਨੂੰ ਕਿਸੇ ਨੇ ਨਹੀਂ ਕਿਹਾ ਕਦੀ, ਨਾ ਨਾ ਮੈਂ ਕਦੀ ਗਈ ਆਈ ਕਿ ਮੈਂ ਨਹੀਂ ਕਦੀ ਗਈ। ਆ ਤੁਹਾਡੇ ਕੋਲ ਉੱਥੇ 3 ਦਿਨ ਹੋ ਗਏ ਜਾਂਦੀ ਨੂੰ, ਮੈਂ ਤਾਂ ਕਿਤੇ ਨਹੀਂ ਗਈ ਕਦੀ।
ਜੀ ਬਿਲਕੁਲ, ਕਿਸ ਤਰੀਕੇ ਦੇ ਹਾਲਾਤ ਨੇ, 3 ਪੁੱਤ ਨੇ, ਤਿੰਨੇ ਨਸ਼ੇ ਦੇ ਆਦੀ ਨੇ ਤੇ ਕੋਈ ਪਤਾ ਨਹੀਂ ਘਰ ਦੇ ਹਾਲਾਤ। ਮੈਂ ਜ਼ਰੂਰ ਚਾਹੇ ਆਪਣੇ ਦਰਸ਼ਕਾਂ ਦੇ ਨਾਲ ਇੱਕ ਵਾਰੀ ਸਾਂਝੇ ਕਰਨੇ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਆ ਮਾਂ ਰਹਿੰਦੀ ਪਈ ਆ। ਧੀ ਵੀ ਉਸਦੀ ਆਪਣੀ ਜੰਮੀ ਨਹੀਂ, ਧੀ ਵੀ ਉਸਦੇ ਭਰਾ ਦੀ ਏ, ਉਸਦਾ ਭਰਾ ਵੀ ਚਲਾ ਜਾਂਦਾ ਛੱਡ ਕੇ ਤੇ ਬਾਅਦ ਵਿੱਚ ਧੀ ਨੂੰ ਸਾਂਭਦੀ ਏ ਤੇ 3 ਮਹੀਨੇ ਬਾਅਦ ਰੋਸ਼ਨੀ ਅੱਖਾਂ ਦੀ ਚਲੇ ਜਾਂਦੀ ਹੈ। ਫਿਰ ਕਿਤੇ ਨਾ ਕਿਤੇ ਜ਼ਰੂਰ ਔਖਾ ਬਣ ਜਾਂਦਾ ਵਾ, ਬਜ਼ੁਰਗ ਆ। ਤਾਂ ਇਸੇ ਤਰੀਕੇ ਨਾਲ ਸਭ ਤੋਂ ਵੱਡੀ ਗੱਲ ਆ ਕਿ ਰੱਬ ਦਾ ਨਾਂ ਨਹੀਂ ਛੱਡਿਆ ਮਾਂ ਨੇ। ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਦੇ ਹੈ, ਛਕਿਆ ਵਾ, ਤਾਂ ਗੁਰਦੁਆਰਾ ਸਾਹਿਬ ਲਗਾਤਾਰ ਨਿਤਨੇਮ ਕਰਦੇ ਨੇ ਜਾ ਕੇ। ਪੁੱਤ ਦੀ ਬੁੱਧੀ ਮੰਗਦੇ ਜਾ ਕੇ ਕਿ ਪੁੱਤਾਂ ਨੂੰ ਬੁੱਧੀ ਪਾਏ।
ਹਾਂਜੀ, ਮੰਗਦੇ ਆ, ਮੰਗਦੇ ਆ। ਮੈਂ ਨਹੀਂ ਆ ਵੀ ਜਿਸ ਤਰ੍ਹਾਂ ਚਲੋ ਵਾਹਿਗੁਰੂ ਉਹਨਾਂ ਨੂੰ ਨਸ਼ੇ ਲਾਏ, ਉੱਦਾਂ ਹੀ ਤੂੰ ਠੀਕ ਕਰ ਦੇ। ਮੰਗਦੀ ਮੈਂ ਇਹਦੀ ਵੀ ਮੰਗਦੀ ਆ, ਮੈਂ ਉਹਨਾਂ ਦੀ ਵੀ ਮੰਗਦੀ ਆ।
ਤਿੰਨਾਂ ਚੋਂ ਇੱਕ ਸਹੀ ਹੁੰਦਾ ਤੇ ਤੇਰੇ ਘਰ ਦੇ ਹਾਲਾਤ ਵੀ ਬਦਲੇ ਹੋਣੇ।
ਹਾਂਜੀ।
ਬਿਲਕੁਲ ਜ਼ਰੂਰ ਔਖਾ ਬਣ ਜਾਂਦਾ ਉਹਨਾਂ ਮਾਂ-ਬਾਪ ਵਾਸਤੇ। ਮੈਂ ਅੱਗੇ ਵੀ ਦੱਸਿਆ ਕਿ ਬਹੁਤ ਸਾਰੇ ਮਾਵਾਂ ਦੇ ਜਿਹੜੀਆਂ ਕੁੱਖਾਂ ਨੇ ਖਾਲੀ ਕਰ ਦਿੱਤੀਆਂ ਇਸ ਨਸ਼ੇ ਨੇ, ਤਾਂ ਬਹੁਤ ਸਾਰੀਆਂ ਭੈਣਾਂ ਦੇ ਵੀਰ ਵੀ ਖੋਲੇ ਨੇ ਇਸੇ ਨਸ਼ੇ ਨੇ। ਤਾਂ ਹੁਣ ਜਿਸ ਤਰੀਕੇ ਨਾਲ ਮਾਂ ਦੇ ਹਾਲਾਤ ਨੇ, 3 ਪੁੱਤ ਨੇ, ਤਿੰਨੇ ਹੀ ਨਸ਼ੇ ਦੇ ਆਦੀ ਨੇ। ਜ਼ਰੂਰ ਅਸੀਂ ਗੱਲਬਾਤ ਕਰਾਂਗੇ, ਸਰਪੰਚ ਸਾਹਿਬ ਨੇ ਪਿੰਡ ਰਾਏਚੱਕ ਦੇ, ਗੱਲਬਾਤ ਕਰ ਲੈ। ਸਰਪੰਚ ਸਾਹਿਬ, ਕਿਸ ਤਰੀਕੇ ਦੇ ਹਾਲਾਤ ਆ ਮਾਤਾ ਦੇ?
ਹਾਲਾਤ ਬਹੁਤ ਹੀ ਮਾੜੇ ਆ। ਵਿਚਾਰੀ ਮੰਗ ਕੇ ਜਾਂ ਕੋਈ ਮਦਦ ਕਰਦੇ ਤੇ ਆਪਣਾ ਗੁਜ਼ਾਰਾ ਪੇਟ ਤੇ ਪਾਲਣਾ ਹੀ ਆ ਨਾ ਕਿਸ ਤਰ੍ਹਾਂ। ਇਹ ਕਰਕੇ ਬਹੁਤੇ ਜ਼ਿਆਦਾ ਤੰਗੀ ਆ। ਉਹ ਨਹੀਂ ਪੁੱਛਦੇ ਹੈਗੇ ਮੁੰਡੇ, ਅਸੀਂ ਤਾਂ ਕਦੀ ਆਉਂਦੇ ਵੇਖੇ ਨਹੀਂ ਇੱਥੇ। ਕੋਈ ਟਰੱਕਾਂ ਦੇ ਉੱਤੇ ਪਤਾ ਨਹੀਂ ਕਿੱਥੇ ਕਿੱਥੇ ਘੁੰਮਦੇ ਆ, ਕਿੱਥੇ ਜਾਂਦੇ ਆ। ਤੇ ਜੇ ਆ ਵੀ ਕਿਤੇ ਗਏ ਤਾਂ ਪਤਾ ਨਹੀਂ ਇਹਨੂੰ ਘਰ ਹੋਏ ਨਾ ਹੋਏ, ਤੇ ਕਿਤੇ ਹੈ ਕਦੀ ਕਿਤੇ ਕੋਈ 6 ਮਹੀਨੇ ਕਿਤੇ ਫੇਰਾ ਮਾਰਿਆ। ਬਾਕੀ ਹਾਲਾਤ ਮਾੜੇ ਆ ਜ਼ਿਆਦਾ, ਕਿਉਂਕਿ 3 ਪੁੱਤ ਹੀ ਕੋਈ ਚੱਜ ਦੇ ਹੁੰਦੇ ਤੇ ਕੋਈ ਗੱਲ ਹੀ ਨਹੀਂ, ਘਾਟਾ ਕਾਹਦਾ ਸੀ ਕਮਾਈ।
ਸਭ ਤੋਂ ਮਾੜੀ ਗੱਲ ਆ ਕਿ ਤਿੰਨੇ ਹੀ ਨਸ਼ੇ ਕਰਦੇ ਆ।
ਬਾਕੀ ਆ ਜਿਹੜੇ ਕੋਈ ਮੰਜੇ ਮੰਜੇ ਵੀ ਕਿਸੇ ਨੇ ਦਿੱਤੇ ਆ, ਕੁਝ ਸਾਡੇ ਘਰੋਂ ਲੈ ਕੇ ਆਈ ਮਾੜਾ ਮੋਟਾ ਵਿਚਾਰੀ, ਜਦੋਂ ਕਿ ਜਾਏ ਦਾਣੇ ਦੇ ਦਈਦੇ ਆ, ਚੌਲ ਦੇ ਦਈਦੇ ਆ, ਕੋਈ ਥੋੜ੍ਹਾ ਬਹੁਤਾ 100-200 ਰੁਪਈਆ ਵੀ ਦੇ ਦਈਦਾ। ਹੋਰ ਕਿ ਇੰਨੀ ਕੁ ਮਦਦ ਕਰ ਸਕਦੇ ਹੋਰ ਅਸੀਂ ਜਦੋਂ ਵੱਧ ਤੇ ਕੀ ਕਰਨੀ ਹੁੰਦੀ, ਕਿਉਂਕਿ ਮਹਿੰਗਾਈ ਬੜੀ,
ਅਸੀਂ ਨਾ ਸਭ ਤੋਂ ਪਹਿਲਾਂ ਜਦੋਂ ਆਏ ਨਾ, ਅਸੀਂ ਦੇਖਿਆ ਘਰ ਮੇਨ ਗੇਟ ਹੀ ਦੇਖਿਆ, ਉਹ ਦੇਖੋ ਉਹ ਢੈਂਗਣਾ ਜਿਹੀਆਂ ਲਾ ਕੇ ਖੜਾ ਕੀਤਾ ਸੋਟੀਆਂ ਨੂੰ।
ਬਹੁਤ ਜ਼ਿਆਦਾ ਮਾੜੀ ਹਾਲਤ ਹੈ ਜੀ। ਪਤਾ ਨਹੀਂ ਕਿਸ ਤਰ੍ਹਾਂ ਜਦੋਂ ਬਾਰਿਸ਼ਾਂ ਆ ਗਈਆਂ ਤਾਂ ਚੋਣ ਡੈ ਪੈਣਾ ਮਕਾਨ ਤੇ, ਤਾਂ ਪੂਰਾ ਚੋਂਦਾ ਆ ਤੇ ਬੜਾ ਮੁਸ਼ਕਿਲ ਆ ਰਹਿਣ ਵਾਸਤੇ, ਕਿਉਂਕਿ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਅਸੀਂ ਸਰਕਾਰਾਂ ਨੂੰ ਵੀ ਕਹਿੰਦੇ, ਹੋਰ ਵੀ ਸੰਸਥਾ ਬੜੀਆਂ ਆ, ਕੋਈ ਮਦਦ ਕੀਤੀ ਜਾਏ ਵਿਚਾਰੀ ਦੀ, ਨਾਲੇ ਬੱਚੀ ਦੀ ਹੋ ਜੇ। ਉਹ ਦੁਨੀਆ ਤੇ ਬਾਰ-ਬਾਰ ਨਹੀਂ ਆਉਣਾ, ਉਹਨੂੰ ਤਾਂ ਕੋਈ ਪਤਾ ਨਹੀਂ ਗਾ ਲੱਗਦਾ। ਜੇ ਥੋੜ੍ਹਾ ਬਹੁਤਾ ਘਰੋਂ ਜਾਣਾ ਵੀ ਪੈਂਦਾ ਤੇ ਇਹਨੂੰ ਇਕੱਲੀ ਨੂੰ ਛੱਡ ਕੇ ਜਾਣਾ ਬੜਾ ਮੁਸ਼ਕਿਲ ਆ। ਤੇ ਹਾਂਜੀ, ਕੁਝ ਵੀ ਕਰ ਸਕਦੇ ਆ।
ਪਹਿਲਾਂ ਉਹੀ ਮਾਂ ਦੱਸਣ ਡਈ ਆ ਬਜ਼ੁਰਗ ਮਾਤਾ ਕਿ ਪਹਿਲਾਂ ਜਦੋਂ ਛੋਟੀ ਸੀ ਉਦੋਂ ਤਾਂ ਮੈਂ ਚੁੱਕ ਲੈਂਦੀ ਸੀ, ਹੁਣ ਤਾਂ ਚੁੱਕਿਆ ਨਹੀਂ ਜਾਂਦਾ, ਹੁਣ ਤਾਂ ਉੱਦਾਂ ਸਾਂਭਣਾ ਬੜਾ।
ਨਹੀਂ ਚੁੱਕਿਆ ਜਾਂਦਾ, ਹੁਣ ਜਵਾਨ ਹੋ ਗਈ, ਉਹਦੇ ਬਰਾਬਰ ਹੋ ਗਈ ਆ। ਬੜੀ ਇਹਦੀ ਘਾਲਣਾ ਵਿਚਾਰੀ ਦੀ ਜਿਹੜੀ ਇਹਨੂੰ ਸਾਂਭਿਆ, ਪੁੱਤਾਂ ਨੂੰ ਤਾਂ ਸਾਂਭ ਕੇ ਪਾਲਿਆ ਪਰ ਉਹਨਾਂ ਨੇ ਕੋਈ ਗੁਣ ਨਹੀਂ ਪਾਇਆ। ਇਹ ਕਰਕੇ ਚਲੋ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਏ। ਸਰਕਾਰਾਂ ਨੂੰ ਵੀ ਕਹਿੰਦੇ ਆ, ਹੋਰ ਵੀ ਜਿੱਥੇ ਜਿੱਥੇ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਜਿੱਥੇ ਜਿੱਥੇ ਕੋਈ ਸੁਣਦਾ ਇਹਦੀ ਮਦਦ ਕਰਨ ਵਿਚਾਰੀ ਦੀ।
ਸਰਪੰਚ ਸਾਹਿਬ, ਨਸ਼ੇ ਦੇ ਹਾਲਾਤ ਕਿੱਦਾਂ? ਜਿੱਦਾਂ ਰਾਏਚੱਕ ਦੀ ਪਿੰਡ ਦੀ ਗੱਲ ਕਰ ਲਈਏ, ਪਿੰਡ 'ਚ ਨਸ਼ਾ ਤਾਂ ਨਹੀਂ ਮਿਲਦਾ ਤੁਹਾਡੇ 'ਚ ਇੰਨਾ?
ਨਹੀਂ, ਨਸ਼ਾ ਵੇਖਦਾ ਨਹੀਂ ਸਾਡੇ ਪਿੰਡ। ਚਲੋ ਹੋਣਗੇ ਖਾਣ ਪੀਣ ਵਾਲੇ ਹੁੰਦੇ ਹੀ ਆ ਹਰ ਪਿੰਡ, ਇੰਨਾ ਤਾਂ ਆਪਾਂ ਸਹੁੰ ਨਹੀਂ ਦੇ ਸਕਦੇ ਕੋਈ ਖਾਂਦਾ ਹੀ ਨਹੀਂਗਾ। ਨਸ਼ਾ ਹੋਊਗਾ ਪਰ ਵਿਕਣ ਵਾਲਾ ਕੋਈ ਨਹੀਂਗਾ, ਖਾਂਦੇ ਜ਼ਰੂਰ ਹੋਣਗੇ।
ਚਾਹੀਦਾ ਨਾ ਵੈਸੇ ਸਮੇਂ ਦੇ ਨਾਲ ਇਹਦੇ ਤੇ ਠੱਲ ਪੈਣੀ, ਕਿਉਂਕਿ ਹੁਣ ਜਿਸ ਤਰੀਕੇ ਨਾਲ ਮਾਂ ਦੇ ਤਿੰਨੇ ਹੀ ਪੁੱਤ ਨਸ਼ਾ ਕਰਦੇ ਨੇ।
ਆਪਾਂ ਕਿਸੇ ਨੂੰ ਕਹੀਏ ਨਾ ਤੂੰ ਨਸ਼ਾ ਕਰਦਾ, ਉਹਦਾ ਪਰਿਵਾਰ ਹੀ ਆਣ ਕੇ ਗਲ ਪੈਣ ਲੱਗ ਪਊਗਾ। ਉਦੋਂ ਪਤਾ ਲੱਗਦਾ ਜਦੋਂ ਕੋਈ ਭਾਣਾ ਵਰਤ ਜੇ। ਇਹ ਕਰਕੇ ਨਸ਼ਾ ਤਾਂ ਹੈਗਾ ਹੀ ਆ, ਇਹ ਤਾਂ ਨਹੀਂ ਅਸੀਂ ਕਹਿੰਦੇ ਪਿੰਡ 'ਚ ਨਸ਼ਾ ਹੀ ਹੈ ਨਹੀਂਗਾ। ਨਸ਼ਾ ਹੈਗਾ ਆ, ਕਰਦੇ ਵੀ ਆ ਲੋਕ, ਪਰ ਕਿਸੇ ਦਾ ਨਾਂ ਕੋਈ ਲੈਂਦਾ ਨਹੀਂਗਾ, ਨਹੀਂ ਲੈਂਦਾ ਅੱਜ ਕੱਲ੍ਹ, ਕਿਉਂ ਕੋਈ ਲੜਾਈ ਨਹੀਂ ਮੁੱਲ ਲੈਣੀ ਚਾਹੁੰਦਾ।
ਇਹ ਕਰਕੇ ਬੜੀ ਨਸ਼ੇ ਨਾਲ ਤੇ ਬਹੁਤੀ ਦੁਨੀਆ ਦਾ ਮਾੜਾ ਹਾਲਤ ਹੋ ਗਿਆ। ਹਾਂਜੀ, ਇਹ ਕਰਕੇ ਵੱਧ ਤੋਂ ਵੱਧ ਚਲੋ ਇਹਦੀ ਗਰੀਬਣੀ ਦੀ ਮਦਦ ਕੀਤੀ ਜਾਏ।
ਟੀਕੇ ਹੁਣ ਬਾਹਾਂ ਦੀਆਂ ਨਾੜਾਂ ਬਲੋਕ ਹੋ ਗਈਆਂ ਨੇ ਤੇ ਹੁਣ ਹਿਸਾਬ ਲਾ ਵੀ ਪਤਾ ਨਹੀਂ ਪੱਟ ਤੇ ਲਾਉਂਦਾ ਈ ਟੀਕਾ ਕਿ ਕਿੱਥੇ ਲਾਉਂਦਾ ਈ ਮੁੰਡਾ ਇੱਕ, ਤੇ ਉਹਦਾ ਪਤਾ ਹੀ ਨਹੀਂ ਹਾਲਾਤ ਕਿੱਦਾਂ ਦੇ ਹੋ ਗਏ ਆ ਤੇ ਕਿੱਦਾਂ ਦੇ।
ਹਾਂਜੀ ਹਾਂਜੀ। ਨਹੀਂ, ਤਿੰਨੇ ਟੀਕੇ ਲਾਉਂਦੇ ਆ?
ਹੈਂ?
ਤਿੰਨੇ ਟੀਕੇ ਲਾਉਂਦੇ ਆ?
ਨਹੀਂ, ਦੋ ਟੀਕੇ ਲਾਉਂਦੇ, ਇੱਕ ਦਾ ਤਾਂ ਸੋਚ ਹੀ ਬੰਦ ਆਉਂਦਾ। ਹਾਂ।
ਕਦੇ ਸਮਝਾਇਆ ਨਹੀਂ ਮਾਂ ਨੇ ਕਿ ਪੁੱਤ ਨਹੀਂ ਕਰਨਾ ਕੰਮ?
ਬੜਾ ਰੋਂਦੀ ਰਹੀ ਆ, ਬਹੁਤ ਜ਼ਿਆਦਾ। ਨਹੀਂ,
ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਕਰਦੇ ਆ?
ਬੜਾ ਚਿਰ ਹੋ ਗਿਆ ਵਾ। ਪਹਿਲਾਂ ਚੋਰੀ ਕਰਦੇ ਰਹੇ ਆ, ਹੁਣ ਤਾਂ ਪਤਾ ਲੱਗ ਗਿਆ ਮੈਨੂੰ।
ਜੀ ਬਿਲਕੁਲ, ਜਿਸ ਤਰੀਕੇ ਨਾਲ ਮਾਂ ਨੇ ਦੱਸਿਆ ਕਿ ਦੋ ਪੁੱਤ ਜਿਹੜੇ ਨੇ ਇੰਜੈਕਸ਼ਨ ਲਾਉਂਦੇ ਨੇ, ਤਾਂ ਤੀਸਰੇ ਦਾ ਤਾਂ ਪਤਾ ਹੀ ਨਹੀਂ ਕਿੱਥੇ ਚਲਾ ਗਿਆ। ਪਰ ਨਾਲ ਦੀ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਜਿਨ੍ਹਾਂ ਨੇ ਜ਼ਰੂਰ ਮਦਦ ਲਈ ਕਿਹਾ ਵਾ ਕਿ ਲੋਕਾਂ ਨੂੰ ਮਦਦ ਵਾਸਤੇ ਐਸੇ ਪਰਿਵਾਰਾਂ ਲਈ ਅੱਗੇ ਆਉਣਾ ਚਾਹੀਦਾ। ਪਿੰਡ ਵੱਲੋਂ ਵੀ ਮਦਦ ਜ਼ਰੂਰ ਇਸ ਮਾਤਾ ਦੀ ਕੀਤੀ ਜਾਂਦੀ ਹੈ, ਲੋੜ ਅਨੁਸਾਰ ਕੋਈ ਦਾਣੇ ਦੇ ਜਾਂਦਾ ਤਾਂ ਕੋਈ ਫਿਰ ਇਹਨਾਂ ਨੂੰ ਜੇਕਰ ਕੋਈ ਜ਼ਰੂਰੀ ਸਮਾਨ ਚਾਹੀਦਾ ਹੁੰਦਾ ਦੇ ਜਾਂਦਾ ਵਾ। ਤਾਂ ਜਿਸ ਤਰੀਕੇ ਨਾਲ ਮਾਂ ਨੇ ਦੱਸਿਆ ਕਿ ਪੁੱਤ ਨਸ਼ੇ ਦੇ ਆਦੀ ਹੋ ਗਏ ਸੀ, ਜਿਸ ਤੋਂ ਬਾਅਦ ਘਰ ਦੇ ਇਹ ਹਾਲਾਤ ਬਣੇ। 25 ਸਾਲ ਹੋ ਗਏ, ਘਰ ਵਾਲਾ ਵੀ ਸਾਥ ਛੱਡ ਗਿਆ, ਪਰ ਗੁਰੂ ਘਰ ਨਹੀਂ ਛੱਡਿਆ। ਉਸੇ ਤਰੀਕੇ ਨਾਲ ਮਾਂ ਜਾਂਦੀ ਹੈ, ਜਾ ਕੇ ਮੱਥੇ ਰਗੜਦੀ ਹੈ, ਅਰਦਾਸਾਂ ਕਰਦੀ ਹੈ ਕਿ ਮੇਰੇ ਪੁੱਤਾਂ 'ਚ ਜਿਹੜੀ ਆ ਬੁੱਧੀ ਪਾਵੇ ਪਰਮਾਤਮਾ। ਸੋ ਲੋੜ ਹੈ ਐਸੇ ਪਰਿਵਾਰਾਂ ਲਈ ਅੱਗੇ ਆਉਣ ਦੀ, ਲੋੜ ਹੈ ਐਸੇ ਪਰਿਵਾਰਾਂ ਦੀ ਮਦਦ ਕਰਨ ਲਈ, ਤਾਂ ਜੋ ਇਸ ਪਰਿਵਾਰਾਂ ਦਾ ਜਿਹੜਾ ਜ਼ਿੰਦਗੀ ਦਾ ਅਖੀਰਲਾ ਸਮਾਂ ਵਾ ਉਹ ਇੱਕ ਸੁਖਾਲੇ ਢੰਗ ਨਾਲ ਬਤੀਤ ਹੋ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Gurdaspur.